ਸ਼ਹਿਰ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਿਸਤੌਲ ਦੀ ਨੋਕ ਤੇ ਵੈਸਟਰਨ ਯੂਨੀਅਨ ਨੂੰ ਲੁੱਟਣ ਦੀ ਕੋਸ਼ਿਸ਼ ਕਰਨ ਵਾਲੇ ਗਿਰੋਹ ਦੇ 3 ਮੈਂਬਰਾਂ ਨੂੰ ਕਾਬੂ ਕਰ ਲਿਆ ਹੈ, ਜਿਸ ਦੇ ਦੁਕਾਨਦਾਰ ਦੇ ਬਿਆਨਾਂ ਤੇ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਅਤੇ ਪੁਲਿਸ ਦੇ ਵੱਲੋਂ 2 ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਨ੍ਹਾਂ ਨੂੰ ਕਿ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਨੇ ਜਿਹੜੀ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਜਿਹੜੀ ਸਾਡੀ team SP investigation, DSP investigation, DSP Nawanshahr, SHO ਔੜ ਤੇ ਸੀਆਈਏ ਇੰਚਾਰਜ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹ 3 ਦੋਸ਼ੀਆਂ ਨੇ 25 ਤਰੀਕ ਨੂੰ ਥਾਣਾ ਔੜ ਦੇ ਵਿੱਚ ਪਿੰਡ ਸਾਲੋਂ ਦੇ ਵਿੱਚ ਵੈਸਟਰਨ ਯੂਨੀਅਨ ਸ਼ਾਪ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉੱਥੇ ਇਹਨਾਂ ਨੇ ਫਾਇਰਿੰਗ ਵੀ ਕੀਤੀ, ਸਾਨੂੰ 4 ਖੋਲ ਵੀ ਮੌਕੇ ਤੋਂ ਮਿਲੇ ਸੀਗੇ। ਉਸ ਤੋਂ ਬਾਅਦ ਅਸੀਂ FIR number 46 ਥਾਣਾ ਔੜ ਦੇ ਵਿੱਚ ਰਜਿਸਟਰ ਕੀਤਾ ਸੀ। ਦੌਰਾਨੇ ਤਫਤੀਸ਼ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਮ ਹੈਗੇ ਨੇ ਗਗਨਪ੍ਰੀਤ ਸਿੰਘ ਉਰਫ ਗੱਗੂ, ਨਵਜੋਤ ਸਿੰਘ ਉਰਫ ਮੋਨੂ, ਧੀਰਜ ਕੁਮਾਰ ਉਰਫ ਚੇਤਨ। ਇਹਨਾਂ ਤੋਂ ਸਾਨੂੰ ਇੱਕ ਪਿਸਤੌਲ 32 ਬੋਰ ਰਿਕਵਰ ਹੋਇਆ, ਇੱਕ ਏਅਰ ਪਿਸਟਲ ਜਿਹੜੀ ਹੈਗੀ ਉਹ ਰਿਕਵਰ ਹੋਈ ਹੈ ਤੇ 2 ਮੋਟਰਸਾਈਕਲ ਰਿਕਵਰ ਹੋਏ ਹੈ। ਇੱਕ ਸਪਲੈਂਡਰ ਮੋਟਰਸਾਈਕਲ ਜਿਹੜਾ ਕਿ ਰੇਕੀ 'ਚ ਵਰਤਿਆ ਗਿਆ ਸੀ, ਇੱਕ TVS motorcycle ਜਿਹੜਾ ਇਸ ਵਾਰਦਾਤ ਨੂੰ ਅੰਜਾਮ ਕਰਨ ਲਈ ਵਰਤਿਆ ਗਿਆ ਸੀ।
ਕੁੱਲ ਕਿਤਨੇ ਲੋਕ ਸੀ ਇਸ?
ਇਸ 'ਚ ਟੋਟਲ 5 ਲੋਕ ਸੀਗੇ ਜੀ, 3 ਮੌਕਾ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ 2 ਨੇ ਰੇਕੀ ਕੀਤੀ ਸੀ।
ਇਹ ਪਹਿਲੇ ਟਾਈਮ ਕੀਤਾ ਸਰ?
ਫਾਇਰ ਕਿਤਨੇ ਕੀਤੇ ਸੀ?
ਉੱਥੇ ਜੀ ਇਹਨਾਂ ਨੇ 4 ਫਾਇਰ ਕੀਤੇ ਹੈਗੇ ਤੇ 4 ਖੋਲ ਵੀ ਸਾਨੂੰ ਬਰਾਮਦ ਹੋ ਗਏ।
ਪਹਿਲੀ ਟਾਈਮ, ਫਸਟ ਟਾਈਮ ਕੀਤਾ ਕ੍ਰਾਈਮ ਸਰ ਇਹਨਾਂ ਨੇ?
ਇਹਨਾਂ ਦੇ ਜੀ ਹਜੇ ਤੱਕ ਵੀ ਕੋਈ ਪੁਰਾਣਾ ਪਰਚਾ ਸਾਡੇ ਧਿਆਨ 'ਚ ਨਹੀਂ ਆਇਆ ਹੈਗਾ, ਬਟ ਇਹ ਅਸੀਂ ਹੁਣ ਰਿਮਾਂਡ ਲੈ ਲਿਆ, ਇਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਕੋਈ ਪਹਿਲਾਂ ਵਾਰਦਾਤ ਕੀਤੀ ਹੈਗੀ ਜੀ।
ਰਵੀ ਵਾਲੇ ਜਿਹੜਾ ਰੋਲ
ਉਹਦੇ ਇਹ ਜਿਹੜੇ ਹੈਗੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਗਗਨਪ੍ਰੀਤ, ਇਹ ਪਹਿਲਾਂ ਤੋਂ ਹੀ ਉਹਦੇ ਟੱਚ ਸੀਗਾ ਤੇ ਇਹ ਸਾਨੂੰ ਲੱਗਦਾ ਕਿ ਜਿਹੜਾ ਇਹਦਾ ਵੀ ਉਹਦੇ 'ਚ ਹੱਥ ਹੋ ਸਕਦਾ।
ਗੈਂਗਸਟਰ ਜਿਹੜਾ ਸੰਦੀਪ ਕੁਮਾਰ ਹੈ ਉਹਦਾ
ਟੱਚ ਸੀਗੇ ਜੀ। ਅਸੀਂ ਜਦੋਂ ਪੁੱਛਗਿੱਛ ਕੀਤੀ ਹੈ ਉਹ ਬਿਲਕੁਲ ਉਹਦੇ ਟੱਚ ਸੀਗੇ ਤੇ ਵੈਪਨ ਵਗੈਰਾ ਵੀ ਹੋ ਸਕਦਾ ਉਹਨੇ ਪ੍ਰੋਵਾਈਡ ਕੀਤਾ ਹੋਵੇ। ਇਹਨੂੰ ਅਸੀਂ ਕਲੀਅਰ ਕਰਾਂਗੇ ਤਫਤੀਸ਼ ਦੇ ਵਿੱਚ ਕਿ ਕੀ ਪਾਰਟ ਹੈਗਾ। ਹਾਂਜੀ ਬਿਲਕੁਲ ਜੀ ਬਿਲਕੁਲ, ਉਹੀ ਸਾਰਾ ਤਫਤੀਸ਼ ਦਾ ਪਾਰਟ ਹੈ ਕਿ ਜਿਹੜਾ ਵੈਪਨ ਹੈ ਉਹ ਇਹਨਾਂ ਨੇ ਕਿੱਥੋਂ ਲਿਆਂਦਾ, ਜੋ ਨਗਦੀ ਲੁੱਟਣੀ ਸੀ ਉਹ ਇਹਨਾਂ ਨੇ ਅੱਗੇ ਕਿੱਥੇ ਦੇਣੀ ਸੀ ਜਾਂ ਕਿਸੇ ਹੋਰ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹ ਸਾਰਾ ਅਸੀਂ ਤਫਤੀਸ਼।
ਇਸ਼ਾਰੇ ਤੇ ਕਿਤੇ ਵਰਤੋਂ ਨਹੀਂ ਸੀ।
ਰਿਮਾਂਡ ਕਿੰਨੇ ਦਿਨ?
2 ਦਿਨ ਦਾ ਰਿਮਾਂਡ ਇਹਨਾਂ ਨੂੰ ਮਿਲ ਗਿਆ ਹੈਗਾ ਅੱਜ ਜਦੋਂ ਅਸੀਂ ਕੋਰਟ 'ਚ ਪੇਸ਼ ਕੀਤਾ।